ਤੇ ਸੰਪਰਕ ਕਰੋ। ਪਿੰਡ ਵੱਡੇ ਸਭਰਾ, ਨੇੜੇ ਬਲਜੀਤ ਮੋਟਰ ਵਾਲੇ ਦੀ ਦੁਕਾਨ ਦੇ। ਤੇ ਇਧਰੋਂ ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ ਜੀ, ਜੋਗਾ ਜੋਗਾ ਟਾਇਰ ਪੈਂਚਰ ਵਾਲਾ ਜਿਹੜਾ ਘੜੁੱਕੇ ਵਾਲਾ ਵੀਰ, ਉਹਦੇ ਨੇੜੇ ਆ ਜੀ। ਤੇ ਇਧਰੋਂ ਗਲੀ ਮੁੜਦੀ ਹੈ ਜੀ ਕਿਲ੍ਹਾ ਸਾਹਿਬ, ਕਿਲ੍ਹਾ ਸਾਹਿਬ ਦੇ ਨੇੜੇ ਇਹ ਵੀਰ ਦੀ ਸ਼ੌਪ ਆ। ਤੇ ਬਾਈ ਮੁੱਛ ਤੋਂ ਪਤਾ ਲੱਗਦਾ ਕਿ ਨਹੀਂ ਬਈ ਠੀਕ ਕੰਮ ਕੀਤਾ ਭਾਊ ਜੀ, ਸਵਾਦ ਆ ਜਾਂਦਾ। ਬਾਕੀ ਵੀਰ ਦਾ ਨੰਬਰ ਵੀ ਤੁਹਾਨੂੰ ਦੱਸਦੇ ਆ। ਬਾਈ ਜੀ, ਨੰਬਰ ਬੋਲੀ ਕਰਾਂ।
ਇਕਿਆਸੀ ਜ਼ੀਰੋ ਤਿਰਾਸੀ ਅੱਠ ਹਜ਼ਾਰ ਛੇ।
ਹਾਂ, ਸ਼ੱਕ ਤੁਹਾਨੂੰ ਦੱਸਾਂਗੇ ਵੀ ਠੀਕ ਆ ਕੰਮ ਕੀਤਾ ਮੁੰਡੇ ਨੇ। ਇਹ ਬਾਈ ਜੀ ਤੁਹਾਨੂੰ ਦਾ ਵੀਰ ਦਾ ਨਾਮ ਹੀ ਦੱਸਦੇ ਆ।
ਪਰਦਾ ਕਿੱਥੇ ਆ?
ਸਾਰੀ ਗੱਲਬਾਤ ਪਹਿਲਾਂ ਸੁਣੋ। ਵੇਖੋ ਕਰਾ ਮੁੱਛ ਕਰਾ ਬਣੀ ਕਿ ਨਹੀਂ? ਵਾਹ ਜੀ ਵਾਹ, ਮਨਾ ਵੀ ਰੂਹ ਖੁਸ਼ ਕਰਤੀ ਮੁੰਡੇ ਨੇ, ਸਿਰਾ ਕਰਤਾ। ਨਾਂ ਵੀਰ ਦਾ ਬਲਜੀਤ ਸਿੰਘ ਆ। ਇਹ ਆ ਵੀਰ ਬਲਜੀਤ ਸਿੰਘ।
ਟਾਈਮ ਹੈ ਨਾ ਗਿਆਰਾਂ ਵੱਜ ਕੇ ਪੈਂਤੀ ਮਿੰਟ ਹੋਏ।
ਆ ਵੇਖ, ਆ ਮੂਸੇ ਵਾਲੇ ਦੇ ਵੀ ਲੈ ਨਾਲ ਫੋਟੋ ਜੀ ਆ।
ਹਾਂ।
ਆ ਮੂਸੇ ਵਾਲੇ ਦੀ ਵੀ ਫੋਟੋ ਦੇ ਦੇ ਵਿੱਚ ਆ, ਉਹ ਲਈ ਨੇ ਸੱਚੀ ਘੁਮਾ ਕੇ ਨਾ। ਹਾਂ, ਇਹ ਨਾ ਲੋਕਾਂ ਨੇ ਗੁਰੂਆ ਮੁੱਛਾਂ ਬੜੀਆਂ ਤਰੀਕੇ ਨਾਲ ਰੱਖੀਆਂ ਹੁੰਦੀਆਂ ਆ। ਵੇਖੋ ਭਾਊ ਜੀ, ਮੁੱਛ ਖੜੀ ਪਿੱਛੇ ਲੈ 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 ਆ, ਇਹਨੂੰ ਘੁਮਾ ਲਾ ਸਿੱਧੇ ਤੇ। ਟਿੱਬਿਆਂ ਦੇ ਵਿੱਚ ਪਿੰਡ ਕੁੜੇ ਕਰਾਇਆ ਤੂੜਾ ਕੱਢਦੀਆਂ ਜੱਟਾ। ਬਹੁਤ ਸੋਹਣੀ ਮੁੱਛ ਬਣਾਈ ਆ ਭਰਾ ਨੇ। ਬਾਕੀ ਅੱਗੇ ਵੇਖੋ ਹੁੰਦਾ ਕੀ ਆ, ਦੱਸਦੇ ਆ ਤੁਹਾਨੂੰ। ਬਲਜੀਤ ਸਿੰਘ ਫੋਰਮੈਨ ਸਾਹਿਬ, ਵੀਆਈਪੀ ਨੰਬਰ ਆ ਭਰਾ ਕੋਲ, ਤੇ ਤੁਹਾਨੂੰ ਸਾਰਾ ਨੰਬਰ ਵੀ ਆਪਾਂ ਮੈਂਸ਼ਨ ਕਰਾਂਗੇ ਉੱਤੇ, ਸੰਪਰਕ ਕਰਿਆ ਜੇ ਭਰਾ ਦੇ ਨਾਲ।
ਹੂੰ ਪਰਾਂ। ਉਹ ਹੀ ਮਹਾਂ ਲਾਈਏ ਵਿੱਚ ਪਰਲੇ ਵੀ।
ਆਹੋ ਆਹੋ, ਉਹ ਵੀ ਜ਼ਰੂਰੀ ਆ। ਆਹ ਵੇਖੋ ਲੋਗੋ ਸਾਡਾ, ਇਹ ਆ ਸਾਡਾ ਲੋਗੋ।
ਹੂੰ। ਆ ਜਾਣਾ ਤੇਰੇ ਸਾਰੇ।
ਟਾਈਮ ਵੇਖੀ ਤੇ।
ਟਾਈਮ ਹੈ ਨਾ ਗਿਆਰਾਂ ਵੱਜ ਕੇ ਪੈਂਤੀ ਮਿੰਟ ਹੋਏ।
ਆ ਵੇਖ, ਆ ਮੂਸੇ ਵਾਲੇ ਦੇ ਵੀ ਲੈ ਨਾਲ ਫੋਟੋ ਜੀ ਆ।
ਹਾਂ।
ਆ ਮੂਸੇ ਵਾਲੇ ਦੀ ਵੀ ਫੋਟੋ ਦੇ ਦੇ ਵਿੱਚ ਆ, ਉਹ ਲਈ ਨੇ ਸੱਚੀ ਘੁਮਾ ਕੇ ਨਾ।
ਇਹ ਨਾ ਲੋਕਾਂ ਨੇ ਗੁਰੂਆ ਮੁੱਛਾਂ ਬੜੀਆਂ ਤਰੀਕੇ ਨਾਲ ਰੱਖੀਆਂ ਹੁੰਦੀਆਂ। ਆਹ ਵੇਖੋ ਭਾਊ ਜੀ, ਮੁੱਛ ਖੜੀ ਹੁੰਦੀ, ਤੁਹਾਨੂੰ ਦੱਸਦੇ ਆ ਕਿਵੇਂ ਮੁੱਛ ਖੜੀ ਹੁੰਦੀ ਆ।
ਹੂੰ, ਸਟੋਰੀ ਲਾ ਦੇ ਤੇ।
ਹਾਂ, ਵੀਰ ਦਾ ਕੀ ਨਾ ਬਲਜੀਤ ਸਿੰਘ, ਪਿੰਡ ਵੱਡੇ ਸਭਰਾ ਜੀ, ਕਿਲ੍ਹਾ ਸਾਹਿਬ ਗੁਰਦੁਆਰਾ ਦੇ ਨੇੜੇ ਵੀਰ ਦੀ ਦੁਕਾਨ ਹੈ ਜੀ। ਮੰਨਿਆ ਭਰਾ ਸਾਡਾ ਪੂਰਾ ਉੱਥੇ ਕੰਮ ਕਰਦਾ ਪੂਰਾ ਖਿੱਚ ਕੇ, ਤੇ ਮੁੱਛ ਖੜੀ ਹੋ ਰਹੀ ਹੈ ਜੱਟਾ ਵੇਖਿਆ ਨੇ ਕਹਣਾ ਨਿੰਬੂ ਭਾਵੇਂ ਖੜਾ ਕਰ ਕਿਉਂ ਭਾ ਤਸੱਲੀ ਕਰਾ ਦਿੰਦਾ ਭਾਊ ਜੀ। ਕਹਿੰਦਾ ਇੱਕ ਨਾ ਦਰਸ਼ਨ ਦਿਓ ਭਰਾ ਦੀ ਦੁਕਾਨ ਤੇ, ਇੱਕ ਵਾਰ ਆਓਗੇ ਤੇ ਵਾਰ-ਵਾਰ ਆਓਗੇ।
ਕਰਦਾ ਕਾਟ ਦੇ।
ਐਨ ਤਸੱਲੀ ਬਾਈ ਜੀ, ਐਨ ਓਕੇ ਕੰਮ ਕਰ ਦਿੰਦਾ, ਡਨ। ਆ ਵੀਰ ਤੱਕ ਵੀਰ ਤੇ ਮਾਰ ਲਗਿਆ ਉਹਦਾ। ਹਾਂ, ਮੈਂ ਮੈਂ ਪਾ ਬੈਠਾ YouTube ਤੇ ਉਹ ਵੀਡੀਓ ਗੁਰੂਆ ਸਰਕਟ ਉਹ ਛਾੜ ਨਹੀਂ ਹੋਇਆ ਜਦੋਂ ਕੁੜੀ ਆ ਵੀ
ਹੂੰ। ਪਹਿਲਾਂ ਮੁੱਛਾਂ ਨਾਲ ਮੁੱਛਾਂ ਨਾਲ ਫੱਬਣ ਦਾ ਹੈਗਾ ਕਿ ਨਹੀਂ, ਉਹਦਾ ਰੁਲਿਆ ਆ ਪਿਆ ਹਾਂ।
ਤੇ ਹੋਰ ਪਾਓ ਆਪਾਂ ਉਸ ਤਰ੍ਹਾਂ ਵੀ ਬਣਾਵਾਂਗੇ ਇੱਕ ਵੱਖਰੀ ਵੀਡੀਓ ਮੁੰਡੇ ਦੀ ਨਾ
ਹੂੰ।
ਸਪੈਸ਼ਲ।
ਮੁੱਛਾਂ ਨਾਲ ਵੈਸੇ ਵੀ ਟੌਰ ਹੋ ਜਾਂਦੀ ਬੰਦੇ ਦੀ ਯਾਰ।
ਨਹੀਂ, ਮੁੱਛ ਦੇ ਕੱਟ ਤੇ ਵੱਟ ਬਲਜੀਤ ਸਿੰਘ, ਬਲਜੀਤ ਸਿੰਘ ਨੇ ਧੂੜਾਂ ਪੱਟਤੀਆਂ ਜਰਾ, ਸਵਾਦ ਆ ਗਿਆ ਮੁੱਛ ਬਣਾਉਣ ਦਾ। ਆ ਚੱਕੋ, ਇਸ ਤਰ੍ਹਾਂ ਮੁੱਛ ਖੜੀ ਕਰੀਦੀ ਆ।
ਹੂੰ, ਇਦਾਂ ਹੈ।
ਹੋਰ ਠੀਕ ਠਾਕ? ਵੀਡੀਓ ਬਣਾਉਣੀ
ਮੈਂ ਕਿਹਾ ਨਾ ਉਧਰਲੇ ਕੁਰਸੀ ਤੇ ਬਹਿ।
ਲੈ। ਤੇ ਬਹੁਤ ਸੋਹਣਾ ਬਲਜੀਤ ਸਿੰਘ ਨੇ ਕੰਮ ਕੀਤਾ ਜੀ। ਤੇ ਮਸ਼ੀਨ ਬਾਈ ਜੀ ਹੀਟ ਦੇ ਨਾਲ ਨਾਲ ਬਾਈ ਜੀ ਗਰਮ ਕਰਕੇ ਮੁੱਛ ਨੂੰ ਤਾਂ ਲਈ ਗਿਆ, ਕਿਉਂਕਿ ਚੰਗੇ ਬੰਦੇ ਦੀ ਸਿਫਤ ਕਰਨੀ ਚਾਹੀਦੀ ਹੈ ਜੀ। ਬਿਲਕੁਲ ਘੱਟ ਰੇਟ, ਵਾਜਬ ਰੇਟਾਂ 'ਤੇ ਮਾਨਤਾਨ ਵੀ ਬਾਈ ਪੂਰਾ ਕਰਦਾ ਹੈ ਭਰਾ ਸਾਡਾ। ਤੇ ਦੋ ਭਰਾ ਵਾ, ਦੋਨਾਂ ਦੀਆਂ ਪਿੰਡ ਵੱਡੇ ਤੇ ਸਭਰਾਵਾਂ 'ਚ ਦੁਕਾਨਾਂ ਦੁਕਾਨਾਂ ਵੀਰਾਂ ਦੀਆਂ, ਤੇ ਉਸਤਾਦ ਦੋਨਾਂ ਨੇ ਅਲੱਗ-ਅਲੱਗ ਧਾਰੇ ਆ। ਤੇ ਬਾਈ ਜੀ ਫਿਰ ਵੀ ਇੱਕ ਦੂਜੇ ਤੋਂ ਸਲਾਹ ਲੈ ਲੈਂਦੇ ਆ ਭਰਾ, ਜਿਹਦੇ ਤੋਂ ਕੋਈ ਹੈ ਸ਼ੱਕ ਤੁਹਾਨੂੰ ਦੱਸਾਂਗੇ ਵੀ ਠੀਕ ਆ ਕੰਮ ਕੀਤਾ ਮੁੰਡੇ ਨੇ। ਇਹ ਬਾਈ ਜੀ ਤੁਹਾਨੂੰ ਦਾ ਵੀਰ ਦਾ ਨਾਮ ਹੀ ਦੱਸਦੇ ਆ, ਸਾਰੀ ਗੱਲਬਾਤ ਪਹਿਲਾਂ ਸੁਣੋ।
ਪਰਦਾ ਕਿੱਥੇ ਆ?
ਵੇਖੋ ਕਰਾ ਮੁੱਛ ਕਰਾ ਬਣੀ ਕਿ ਨਹੀਂ। ਵਾਹ ਜੀ ਵਾਹ, ਮੈਂ ਵੀ ਰੂਹ ਖੁਸ਼ ਕਰਤੀ ਮੁੰਡੇ ਨੇ, ਸਿਰਾ ਕਰਤਾ। ਨਾਂ ਵੀਰ ਦਾ ਬਲਜੀਤ ਸਿੰਘ ਆ, ਇਹ ਆ ਵੀਰ ਬਲਜੀਤ ਸਿੰਘ, ਤੇ ਬਹੁਤ ਸੋਹਣਾ ਕੰਮ ਕਰਦੇ ਆ ਜੀ। ਗੁਰਦੁਆਰਾ ਕਿਲ੍ਹਾ ਸਾਹਿਬ ਤੋਂ ਅਗਲੇ ਵਾਲੀ ਗਲੀ ਨਹੀਂ ਜਿਹੜੀ, ਪੈਂਚਰ ਵਾਲੇ ਦੇ ਨਾਲ ਜੋਗੇ ਦੇ ਜੋਗੇ ਦੇ ਨੇੜੇ ਤੇ ਬਲਜੀਤ ਮੋਟਰ ਵਾਲਾ ਮੇਨ ਅੱਡਾ, ਬਲਜੀਤ ਮੋਟਰ ਵਾਲਾ, ਉਹਦੇ ਨੇੜੇ ਦੁਕਾਨ ਆ ਭਰਾ ਦੀ ਬਲਜੀਤ ਸਿੰਘ ਦੀ। ਬਾਈ ਜੀ, ਰੂਹ ਖੁਸ਼ ਹੋ ਜਾਂਦੀ ਆ, ਬਹੁਤ ਸੋਹਣਾ ਕੰਮ ਕਰਦਾ ਆ। ਵੇਖੋ ਭਰਾ ਤੁਹਾਡੇ ਦੀ ਮੁੱਛ ਅਰਥੀ ਤੇ ਵੀ ਕੀ ਆਂਦਾ, ਮੁੱਛ ਖੜੀ ਜਾਊਗੀ ਤੇ ਬਾਊ ਜੀ ਉਹ ਮੁੱਛ ਬਣਾਤੀ ਆ ਭਰਾ ਨੇ ਵੀ ਰੂਹ ਖੁਸ਼ ਕਰਤੀ ਆ। ਇਹ ਵੀਰ ਆ, ਵੀਰ ਤੇ ਕੈਮਰਾ ਮਾਰੋ ਵੀ ਦੂਜੇ ਸਾਈਡ।